ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਆਪਣੀ ਪਾਰਟੀ ਦੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸਰਦਾਰ ਬੂਟਾ ਸਿੰਘ ਜੀ, ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ, ਐਸਸੀ ਕਮਿਸ਼ਨ ਆਲ ਇੰਡੀਆ ਦੇ ਚੇਅਰਮੈਨ ਵੀ ਰਹੇ, ਉਹਨਾਂ ਬਾਰੇ ਜਿਹੜੀ ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤ ਰਹੇ ਆ, ਉਹਨੂੰ ਲੈ ਕੇ ਆਪਣੇ ਸਮੁੱਚੇ ਐਸਸੀ ਭਾਈਚਾਰੇ ਦੇ ਖਿਲਾਫ ਜਿਹੜਾ ਬੋਲ ਰਹੇ ਆ, ਉਹਦੇ ਖਿਲਾਫ ਰੋਸ ਪ੍ਰਗਟ ਕਰਨ ਵਾਸਤੇ ਆਪਾਂ ਇਕੱਠੇ ਹੋਏ ਹਾਂ। ਉਹਨਾਂ ਨੇ ਕੀ ਕਿਹਾ? ਉਹ ਕਹਿ ਰਹੇ ਆ ਵੀ ਆਪਣੇ ਐਸਸੀ ਭਾਈਚਾਰੇ ਦਾ ਨਾਂ ਲੈ ਕੇ, ਮਜ਼੍ਹਬੀ ਸਿੱਖ ਭਾਈਚਾਰੇ ਦਾ ਨਾਂ ਲੈ ਕੇ ਉਹ ਕਹਿ ਰਹੇ ਆ ਕਿ ਕਾਲੇ ਰੰਗ ਵਾਲਾ, ਜਮਾਂ ਹੀ ਕਾਲੇ ਰੰਗ ਵਾਲਾ। ਇਹ ਉਹ ਕਹਿ ਰਹੇ ਆ, ਮੈਂ ਨਹੀਂ ਕਹਿ ਰਿਹਾ। ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਕਹਿੰਦਾ ਇੱਕ ਪੱਠੇ ਚਾਰਨ ਵਾਲਾ ਸੀ, ਕਾਲੇ ਰੰਗ ਵਾਲਾ ਮਜ਼੍ਹਬੀ ਸਿੱਖ, ਜਿਹਨੂੰ ਅਸੀਂ ਮੰਤਰੀ ਬਣਾਇਆ। ਵੇਖੋ, ਉਹ ਕਾਲਾ ਸੀ, ਉਹ ਪੀਲਾ ਸੀ, ਜੋ ਵੀ ਸੀ, ਤੈਨੂੰ ਕਿਹਨੇ ਇਜਾਜ਼ਤ ਦਿੱਤੀ ਕਿ ਤੂੰ ਉੱਥੇ ਜਗ੍ਹਾ ਟਿੱਪਣੀ ਦੇ ਪੱਠੇ ਪਾਉਣਾ? ਕੋਈ ਗੁਨਾਹ ਥੋੜਾ ਵਾ। ਆਪਾਂ ਸਾਰੇ ਮਿਹਨਤ ਮਜ਼ਦੂਰੀ ਕਰਦੇ ਆ, ਮਿਹਨਤ ਮਜ਼ਦੂਰੀ ਕਰਕੇ ਆਪਾਂ ਰੋਟੀ ਕਮਾਉਂਦੇ ਆ, ਉਹ ਕੋਈ ਗੁਨਾਹ ਥੋੜਾ ਹੋ ਗਿਆ। ਇਸ ਕਰਕੇ ਉਹਨਾਂ ਨੇ ਜਿਹੜੀ ਸ਼ਬਦਾਵਲੀ ਵਰਤੀ ਆ, ਉਹਦੇ ਨਾਲ ਪੂਰੇ ਪੰਜਾਬ ਵਿੱਚ ਐਸਸੀ ਸਮਾਜ ਵਿੱਚ ਬੜਾ ਰੋਸ ਪਾਇਆ ਜਾ ਰਿਹਾ। ਤੇ ਅੱਜ ਆਪਾਂ ਜੰਡਿਆਲਾ ਗੁਰੂ ਹਲਕੇ 'ਚ ਛੋਟੇ ਜਿਹੇ ਨੋਟਿਸ ਤੇ ਪਾਰਟੀ ਨੇ ਹੁਕਮ ਕੀਤਾ ਹੈ ਕਿ ਆਪਾਂ ਅੱਜ ਰੋਸ ਪ੍ਰਗਟ ਕਰਨਾ, ਪੁਤਲਾ ਫੂਕਣਾ ਉਹਨਾਂ ਦਾ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਜਿਹੜਾ ਐਸਸੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ, ਇਹ ਸੁੱਤਾ ਨਹੀਂ, ਇਹ ਜਾਗਦਾ ਵਾ। ਕਿਉਂਕਿ ਜਿਹੜਾ ਉਹਨਾਂ ਨੇ ਆਪਣੇ ਭਾਈਚਾਰੇ ਨੂੰ ਅਪਮਾਨ ਕੀਤਾ, ਬੇਇੱਜ਼ਤ ਕੀਤਾ, ਕਿਉਂਕਿ ਉਹਨਾਂ ਦੇ ਮਨ 'ਚ ਕਹਿੰਦੇ ਕਿ ਜੋ ਬੰਦੇ ਦੇ ਮਨ 'ਚ ਹੋਵੇ ਨਾ, ਉਹ ਜ਼ਬਾਨ ਤੇ ਵੀ ਆ ਜਾਂਦਾ।